ਲੱਖਾ ਸਿਧਾਣਾ ਪਾਣੀਆਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਤਾਂ ਹੀ ਕੁਝ ਲੀਡਰਾਂ ਨੂੰ ਚੁੱਭਦਾ ਕਿ ਲੱਖਾ ਸਿਧਾਣਾ ਕਿਉਂ ਅੱਗੇ ਆ ਗਿਆ ਅਤੇ ਸਾਨੂੰ ਹੁਣ ਅੱਗੇ ਹੋ ਕੇ ਪਾਣੀ ਬਚਾਉਣਾ ਪਵੇਗਾ। ਲੁਧਿਆਣਾ ਦੇ ਵਿੱਚ ਜਿਹੜਾ ਬੁੱਢਾ ਦਰਿਆ ਜਾ ਕੇ ਸਤਲੁਜ ਦਰਿਆ ਵਿੱਚ ਮਿਲਦਾ ਹੈ, ਉਸ ਨੂੰ ਅਸੀਂ ਨਹੀਂ ਮਿਲਣ ਦੇਵਾਂਗੇ ਅਤੇ ਉਸ ਵਿੱਚ ਗੰਦਾ ਪਾਣੀ ਪੈ ਰਿਹਾ ਹੈ, ਉਸ ਵਿੱਚ ਯੂਰੇਨੀਅਮ ਨਾਂ ਦਾ ਜਿਹੜਾ ਪਦਾਰਥ ਹੈ ਉਹ ਮਿਲ ਕੇ ਕੈਂਸਰ ਪੈਦਾ ਕਰ ਰਿਹਾ। ਅੱਗੇ ਸਾਡੇ ਲੋਕ ਇਸ ਨੂੰ ਪੀਂਦੇ ਨੇ। ਅਸੀਂ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਅਤੇ ਫੈਕਟਰੀ ਮਾਲਕਾਂ ਨੂੰ ਨਕੇਲ ਕੱਸ ਰਹੇ ਹਾਂ। ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਰੋਸ ਮਾਰਚ ਸ਼ਨੀਵਾਰ ਚੌਵੀ ਤਰੀਕ ਨੂੰ ਕੱਢਣ ਜਾ ਰਹੇ ਹਾਂ ਲੁਧਿਆਣੇ ਵਿਖੇ। ਪੰਜਾਬੀਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਲਗਾਤਾਰ ਅਸੀਂ ਤੁਹਾਨੂੰ ਪਿਛਲੇ ਦੋ ਢਾਈ ਮਹੀਨਿਆਂ ਤੋਂ ਜੋ ਪੰਜਾਬ ਦੇ ਹਾਲਾਤ ਦਿਖਾ ਰਹੇ ਹਾਂ, ਵੱਖ-ਵੱਖ ਪਿੰਡਾਂ 'ਚ ਵੀ ਜਾ ਰਹੇ ਹਾਂ, ਤਕਰੀਬਨ ਲੁਧਿਆਣਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ ਤੱਕ ਅਸੀਂ ਗਏ ਹਾਂ ਤੇ ਅੱਜ ਵੀ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਹੁਣੇ ਤੁਰੇ ਆਏ ਹਾਂ। ਤੇ ਜੋ ਤੁਹਾਨੂੰ ਅੱਜ ਹਾਲਾਤ ਉੱਥੇ ਦਿਖਾਏ ਆ ਵੀ ਕਿਸ ਤਰ੍ਹਾਂ ਜ਼ਹਿਰਾਂ ਜਿਹੜੀਆਂ ਉਹ ਫੈਕਟਰੀਆਂ 'ਚ, ਫੈਕਟਰੀਆਂ ਦੀਆਂ ਜਿਹੜੀਆਂ ਡਾਈਂਗ ਫੈਕਟਰੀਆਂ ਉਨਰੰਗਣ ਦੀਆਂ, ਉਹਨਾਂ ਦੀਆਂ ਜ਼ਹਿਰਾਂ ਤੇ ਜਿੰਨਾ ਲੁਧਿਆਣੇ ਦਾ ਸੀਵਰੇਜ, ਜਿੰਨਾ ਲੁਧਿਆਣੇ ਦਾ ਪਸ਼ੂਆਂ ਦਾ ਗੋਹਾ ਮੂਤ, ਹਸਪਤਾਲਾਂ ਦੇ ਜੋ ਗੰਦਗੀ, ਜੋ ਮਰੀਜ਼ਾਂ ਦੀ ਬਿਮਾਰੀ ਠਮਾਰੀ, ਜੋ ਤੀਹ ਪੈਂਤੀ ਲੱਖ ਦੀ ਆਬਾਦੀ ਦਾ ਟੱਟੀ ਪਿਸ਼ਾਬ, ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਲਗਾਤਾਰ ਜ਼ਹਿਰ ਘੋਲ ਕੇ, ਕੈਮੀਕਲ ਪਾ ਕੇ, ਯੂਰੇਨੀਅਮ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਮੈਂ ਪਿੰਡਾਂ 'ਚ ਗਿਆ, ਹੈਰਾਨ ਕਰਨ ਵਾਲੇ ਮਤਲਬ ਕਿ ਉੱਥੇ ਜਿਹੜੇ ਤੱਥ ਸਾਹਮਣੇ ਆ ਰਹੇ ਆ। ਕਿਸੇ ਪਿੰਡ 'ਚ ਸੌ ਮਗਰ ਪੰਜਾਹ ਬੰਦੇ, ਕਿਸੇ ਪਿੰਡ ਸੌ ਮਗਰ ਅੱਸੀ ਬੰਦੇ ਕਾਲੇ ਪੀਲੀਏ ਦਾ ਸ਼ਿਕਾਰ ਹੋ ਚੁੱਕੇ ਆ। ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ, ਗੁਰਦੇ ਫੇਲ ਹੋ ਰਹੇ ਨੇ, ਕੈਂਸਰ ਨਾਲ ਲੋਕ ਮਰ ਰਹੇ ਨੇ। ਤੁਸੀਂ ਲਗਾਤਾਰ ਉਹ ਸੜਿਆ ਹੋਇਆ ਜ਼ਹਿਰ ਬਣਿਆ ਪਾਣੀ, ਲੋਕਾਂ ਦਾ ਜਿਹੜਾ ਟੱਟੀ ਮੂਤ, ਜਿਹੜਾ ਪਸ਼ੂਆਂ ਦਾ ਗੋਹਾ ਮੂਤ, ਸਾਰਾ ਲਗਾਤਾਰ ਤੁਸੀਂ ਪਿਛਲੇ ਤੀਹ ਪੈਂਤੀ ਸਾਲ ਤੋਂ ਇਹ ਪਾਣੀ, ਇਹ ਜ਼ਹਿਰਾਂ ਪੀ ਰਹੇ ਹੋ ਭਰਾਵੋ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ। ਇੱਥੇ ਬਾਦਲ ਵੀ ਰਾਜ ਕਰ ਗਏ, ਇੱਥੇ ਕਾਂਗਰਸੀ ਵੀ ਰਾਜ ਕਰ ਗਏ, ਇੱਥੇ ਆ ਹੁਣ ਅਖੌਤੀ ਇਨਕਲਾਬੀ ਜਿਹੜੇ ਜਾਅਲੀ ਇਨਕਲਾਬੀ ਬਣੇ ਫਿਰਦੇ ਆ। ਆ ਪੰਜਾਬ ਦਾ ਮੁੱਖ ਮੰਤਰੀ ਕਦੇ ਤੇਜੇ ਰਹੇਲੇ ਪਿੰਡ ਜਾ ਕੇ, ਕਦੇ ਧਰਾਂਗ ਵਾਲੇ ਪਿੰਡ ਜਾ ਕੇ ਕਹਿੰਦਾ ਹੁੰਦਾ ਸੀਗਾ ਕਿ ਇੱਥੇ ਲੋਕਾਂ ਨੂੰ ਉਹ ਪਾਣੀ ਬੁੱਢੇ ਦਰਿਆ ਦਾ ਕੈਂਸਰ ਮਾਰ ਰਿਹਾ। ਅੱਜ ਇਹ ਵੀ ਅੱਖਾਂ ਮੀਚ ਚੁੱਕਿਆ ਭਰਾਵੋ। ਸੋ ਆਓ ਪੰਜਾਬੀਓ, ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਕਿ ਲੜ ਕੇ ਅਸੀਂ ਇਹ ਜ਼ਹਿਰਾਂ ਜਿਹੜੀਆਂ ਲਗਾਤਾਰ ਸਾਡੇ ਦਰਿਆਵਾਂ 'ਚ ਪਾਈਆਂ ਜਾ ਰਹੀਆਂ ਨੇ, ਸਾਡੇ ਧਰਤੀ ਹੇਠਾਂ ਬੋਰ ਕਰਕੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਨੇ ਜਿਹੜੀਆਂ ਲਗਾਤਾਰ, ਇੱਕ ਜੀਰਾ ਬੰਦ ਕਰਾ ਲਈ ਆਪਾਂ ਫੈਕਟਰੀ ਲੜ ਘੁਲ ਕੇ ਪੰਜਾਬ ਦੇ ਲੋਕਾਂ ਨੇ, ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਧਰਤੀ ਹੇਠਾਂ ਲਗਾਤਾਰ ਯੂਰੇਨੀਅਮ ਕੈਮੀਕਲ ਪਾ ਰਹੀਆਂ ਨੇ। ਹਾਈ ਕੋਰਟ ਨੇ ਚੌਦਾਂ ਸਾਲਾਂ ਬਾਅਦ ਇੱਕ ਪਟੀਸ਼ਨ ਤੇ ਫੈਸਲਾ ਸੁਣਾਉਂਦੇ ਹੋਏ ਸਰਕਾਰ ਨੂੰ ਕਿਹਾ ਕਿ ਤੁਸੀਂ ਗੁੰਮਰਾਹ ਕੀਤਾ, ਤੁਸੀਂ ਝੂਠ ਬੋਲਿਆ, ਜੋ ਤੁਸੀਂ ਇਹ ਕਿਹਾ ਹਾਈ ਕੋਰਟ ਦੇ ਵਿੱਚ ਜਾ ਕੇ ਤੁਹਾਡੇ ਵਕੀਲਾਂ ਨੇ ਕਿ ਪਾਣੀ ਦੇ ਵਿੱਚ ਯੂਰੇਨੀਅਮ ਨਹੀਂ ਆ, ਜਦੋਂ ਕਿ ਪੰਜਾਬ ਦੇ ਪਾਣੀ ਦੇ ਵਿੱਚ ਚਾਹੇ ਦਰਿਆਵਾਂ ਦਾ ਪਾਣੀ ਆ, ਚਾਹੇ ਧਰਤੀ ਹੇਠਲਾ ਪਾਣੀ, ਉਹ ਯੂਰੇਨੀਅਮ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਚੁੱਕਿਆ ਤੇ ਲੋਕਾਂ ਨੂੰ ਮਾਰ ਰਿਹਾ। ਸੋ ਭਰਾਵੋ, ਅੱਕ ਕੇ ਅਸੀਂ ਅੱਠ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ, ਅੱਕ ਕੇ ਇਸ ਵਾਰ ਇਹ ਅੰਨੀ ਬੋਲੀ ਗੂੰਗੀ ਹੋ ਚੁੱਕੀ ਸਰਕਾਰ ਆ ਬਿਲਕੁਲ ਅੱਖਾਂ ਬੰਦ ਕਰੀ ਬੈਠਾ ਪੰਜਾਬ ਦਾ ਜਿਹੜਾ ਅਖੌਤੀ ਜਾਅਲੀ ਇਨਕਲਾਬੀ ਮੁੱਖ ਮੰਤਰੀ ਤੁਸੀਂ ਬਣਾਇਆ। ਇਹਨਾਂ ਦੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਲੁਧਿਆਣੇ ਤੋਂ ਸ਼ਰੇਆਮ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਭੁਗਤ ਰਹੇ ਆ ਭਰਾਵੋ। ਸ਼ਰੇਆਮ ਇਹ ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ, ਡਾਈਂਗ ਫੈਕਟਰੀਆਂ ਦੇ ਮਾਲਕਾਂ ਨਾਲ, ਡੀਸੀ ਨਾਲ ਮੀਟਿੰਗਾਂ ਕਰਾ ਰਹੇ ਨੇ, ਕੋਈ ਸੁਣਵਾਈ ਨਹੀਂ ਹੋ ਰਹੀ, ਲੋਕ ਮਰ ਰਹੇ ਆ। ਪਰ ਪੰਜਾਬ ਦੇ ਲੋਕੋ, ਘਰਾਂ ਦੇ ਵਿੱਚ ਕੁੰਡੇ ਲਾ ਕੇ ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਆਓ ਉੱਠ ਕੇ ਇਹਨਾਂ ਨੂੰ ਘੇਰ ਗਏ, ਇਹਨਾਂ ਜ਼ਹਿਰਾਂ ਨੂੰ ਬੰਨ ਮਾਰ ਗਏ, ਆਪਣੀ ਜ਼ਿੰਦਗੀ ਬਚਾ ਕੇ ਆਪਣੇ ਜਵਾਕ ਬਚਾਈਏ। ਸੋ ਆਓ ਮੇਰਾ ਵੀਰ, ਆਪਾਂ ਪਰਸੋਂ, ਧਿਆਨ ਨਾਲ ਮੇਰੀ ਗੱਲ ਸੁਣ ਲਿਓ, ਪਰਸੋਂ ਦਿਨ ਬਾਰ ਤਰੀਕ ਚੌਵੀ ਆ, ਸਮਾਂ ਦਸ ਵਜੇ ਆਪਾਂ ਇਕੱਠੇ ਹੋਣਾ। ਜਿਹੜਾ ਨਹਿਰਾਂ ਦੇ ਉੱਤੇ ਵੇਰਕਾ ਪਲਾਂਟ ਬਣਿਆ, ਉੱਥੋਂ ਲੈ ਕੇ ਆਪਣਾ ਰੋਹ ਮਾਰਚ ਆਪਾਂ ਬਾਜ਼ਾਰ 'ਚ ਜਾਣਾ ਤੁਰ ਕੇ। ਦੋ ਢਾਈ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਆਪਾਂ ਜਾਣਾ। ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਕਿਵੇਂ ਆਉਣਾ। ਜਿਹੜੇ ਬਠਿੰਡੇ ਜ਼ਿਲ੍ਹੇ ਵਾਲੇ ਆ, ਉਹ ਅੱਠ ਵਜੇ ਆਪਾਂ ਸਹੀ ਅੱਠ ਵਜੇ ਜਿਹੜਾ ਕਲਗੀਧਰ ਗੁਰੂ ਘਰ ਹੈ ਰਾਮਪੁਰੇ ਬਾਈਪਾਸ ਦੇ ਉੱਤੇ, ਉੱਥੇ ਬਠਿੰਡੇ ਵਾਲਿਆਂ ਨੇ ਇਕੱਠੇ ਹੋਣਾ ਸਹੀ ਅੱਠ ਵਜੇ। ਮਾਨਸਾ ਵਾਲੇ ਜਿਹੜੇ ਸਹੀ ਸਾਢੇ ਅੱਠ ਵਜੇ ਸੰਘੇੜਾ ਕਾਲਜ ਆ ਜਿਹੜਾ ਬਾਈਪਾਸ ਬਰਨਾਲੇ ਜ਼ਿਲ੍ਹੇ ਦੇ ਵਿੱਚ, ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਸੰਘੇੜਾ ਕਾਲਜ ਆਉਂਦਾ ਬਾਈਪਾਸ ਦੇ ਉੱਤੇ, ਸੰਘੇੜਾ ਕਾਲਜ ਕੋਲੇ ਮਾਨਸਾ ਵਾਲਿਆਂ ਨੇ ਇਕੱਠੇ ਹੋਣਾ। ਸਾਢੇ ਅੱਠ ਦਾ ਸਮਾਂ, ਅੱਠ ਵਜੇ ਦਾ ਸਮਾਂ ਰਾਮਪੁਰੇ ਦਾ ਬਠਿੰਡੇ ਵਾਲਿਆਂ ਨੂੰ ਹੈ। ਤੇ ਅੱਠ ਵਜੇ ਦਾ ਸਮਾਂ ਹੀ ਜਿਹੜੇ ਮੁਕਤਸਰ ਵਾਲੇ ਆ, ਉਹਨਾਂ ਨੇ ਸਰਾਏ ਨਾਗਾ ਗੁਰੂ ਘਰ ਹੈ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਜਨਮ ਸਥਾਨ ਹੈ, ਉਸ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਤੁਰਨਾ ਹੈ ਜਿਹੜੇ ਮੁਕਤਸਰ ਦੇ ਨੇ। ਤੇ ਜਿਹੜੇ ਫਰੀਦਕੋਟ ਵਾਲੇ ਨੇ, ਉਹਨਾਂ ਨੇ ਜਿਹੜੀ ਸਾਦਕ ਚੌਂਕ ਦੇ ਵਿੱਚ ਦਾਣਾ ਮੰਡੀ ਆ ਫਰੀਦਕੋਟ, ਉੱਥੇ ਇਕੱਠੇ ਹੋਣਾ। ਤੇ ਫਿਰੋਜ਼ਪੁਰ ਵਾਲਿਆਂ ਨੇ ਇਕੱਠੇ ਹੋਣਾ ਤਲਵੰਡੀ ਭਾਈ, ਤਲਵੰਡੀ ਭਾਈ ਇਕੱਠੇ ਹੋਣਾ ਚੌਂਕ 'ਚ ਫਿਰੋਜ਼ਪੁਰ ਵਾਲਿਆਂ ਨੇ, ਤੇ ਜਿਹੜੇ ਅਬੋਹਰ ਫਾਜ਼ਿਲਕਾ ਵਾਲੇ ਨੇ ਉਹ ਤੁਹਾਨੂੰ ਜਿਵੇਂ ਵੀ ਠੀਕ ਲੱਗਦਾ ਵੀ ਤੁਸੀਂ ਫਿਰੋਜ਼ਪੁਰ ਵਾਲਿਆਂ ਨਾਲ ਆ ਸਕਦੇ ਹੋ, ਤੁਸੀਂ ਫਰੀਦਕੋਟ ਤੁਹਾਨੂੰ ਠੀਕ ਰਹੂਗਾ, ਮੁਕਤਸਰ ਠੀਕ ਰਹੂਗਾ, ਬਠਿੰਡਾ ਠੀਕ ਰਹੂਗਾ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਅਬੋਹਰ ਤੇ ਫਾਜ਼ਿਲਕਾ ਨੂੰ ਤੁਸੀਂ ਉੱਥੇ ਉਹਨਾਂ ਨਾਲ ਆ ਕੇ ਜੁੜ ਸਕਦੇ ਆ। ਸਮਾਂ ਧਿਆਨ ਰੱਖਿਓ, ਸਹੀ ਅੱਠ ਵਜੇ, ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ ਆਪਾਂ ਇਹਨਾਂ ਥਾਵਾਂ ਤੇ ਪਹੁੰਚ ਜਾਣਾ, ਤਾਂ ਕਿ ਆਪਾਂ ਸਹੀ ਟਾਈਮ ਸਹੀ ਵਕਤ ਜਿਹੜਾ ਵੇਰਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ ਜਿਹੜਾ ਵੱਡੇ ਵੱਡਾ ਹਾਈਵੇ ਲੰਘਦਾ ਪੁਲ ਆ, ਜਿਹੜਾ ਮੁੱਲਾਂਪੁਰ ਤੋਂ ਆਪਾਂ ਜਾਂਦੇ ਆ, ਪੁਲ ਨਹੀਂ ਚੜ੍ਹਨਾ, ਨਹਿਰ ਦੇ ਉਹ ਪੁਲ ਦੇ ਥੱਲੇ ਜਿਹੜਾ ਹਾਈਵੇ ਦੇ ਉੱਤੇ ਪੁਲ ਬਣਿਆ ਸੜਕ ਦੇ ਉੱਤੇ, ਉਹਦੇ ਥੱਲੇ ਨਹਿਰ ਦੇ ਪੁਲ ਦੇ ਉੱਤੇ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਆਪਾਂ ਦਸ ਵਜੇ ਇਕੱਠੇ ਹੋਣਾ। ਲੰਗਰ ਪ੍ਰਸ਼ਾਦੇ ਤੁਹਾਨੂੰ ਉੱਥੇ ਤਿਆਰ ਮਿਲਣਗੇ। ਕਈ ਵਾਰੀ ਸੋਚਦੇ ਆ ਵੀ ਆਪਾਂ ਕੋਈ ਗੱਲ ਨਹੀਂ ਰੋਟੀ ਖਾ ਕੇ ਚੱਲੋ ਜੀ, ਰੋਟੀ ਨਹੀਂ ਵੀ ਖਾ ਕੇ ਆਓਗੇ ਤਾਂ ਟਾਈਮ ਨਾਲ ਪਹੁੰਚ ਜਾਓਗੇ, ਤਾਂ ਰੋਟੀ ਪ੍ਰਸ਼ਾਦੇ ਲੰਗਰ ਸਾਰੇ ਤਿਆਰ ਹੋਣਗੇ। ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਪਾਣੀ ਅਮੀਰ ਨੇ ਵੀ, ਗਰੀਬ ਨੇ ਵੀ, ਪੇਂਡੂ ਨੇ ਵੀ, ਸ਼ਹਿਰੀ ਨੇ ਵੀ, ਹਿੰਦੂ ਸਿੱਖ ਮੁਸਲਮਾਨ ਸਾਰਿਆਂ ਨੇ ਭਰਾਵੋ ਪਾਣੀ ਪੀਣਾ। ਪਾਣੀ ਸਾਰਿਆਂ ਨੂੰ ਜ਼ਿੰਦਗੀ ਤੇ ਜੀਵਨ ਦਿੰਦਾ। ਪਾਣੀ ਦੀ ਕੋਈ ਜਾਤ ਨਹੀਂ ਆ, ਕੋਈ ਧਰਮ ਨਹੀਂ ਆ। ਸੋ ਪਾਣੀ ਹਰ ਇੱਕ ਲਈ ਜ਼ਰੂਰੀ ਹੈ, ਜੇ ਪਾਣੀ ਆ ਤਾਂ ਜੀਵਨ ਹੈ। ਸੋ ਆਓ ਆਪਾਂ ਆਪਣੇ ਇਹਨਾਂ ਪਾਣੀਆਂ ਨੂੰ ਬਚਾਉਣ ਲਈ, ਜਿੰਨਾ ਪਾਣੀਆਂ ਦੇ ਨਾਲ ਸਾਡੇ ਗੁਰੂਆਂ ਨੇ ਵੀ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਪਾਣੀ ਆ ਤਾਂ ਜੀਵਨ ਆ। ਬੜਾ ਗੂੜਾ ਸਾਡਾ ਰਿਸ਼ਤਾ ਨਾਤਾ ਇਹਨਾਂ ਦਰਿਆਵਾਂ ਦੇ ਨਾਲ ਆ। ਸਤਲੁਜ ਦਾ ਉਹ ਪਾਣੀ ਜਿਹਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਪਾਣੀ ਲੈ ਕੇ ਤੇ ਅੰਮ੍ਰਿਤ ਛਕਾਇਆ। ਜਿਹੜਾ ਪਾਣੀ ਪੀ ਕੇ ਸੂਰਮੇ ਪੈਦਾ ਹੋਏ, ਯੋਧੇ ਮਰਜੀਵੜੇ ਪੈਦਾ ਹੋਏ, ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ। ਜਿਹੜਾ ਪਾਣੀ ਸਾਨੂੰ ਕਦੇ ਜ਼ਿੰਦਗੀ ਜੀਵਨ ਬਖਸ਼ਦਾ ਸੀ, ਜਿਹੜਾ ਪਾਣੀ ਹਾਸੇ ਖੇੜੇ ਖੁਸ਼ੀਆਂ ਦਿੰਦਾ ਸੀ, ਉਹ ਪਾਣੀ ਅੱਜ ਮੌਤ ਤੇ ਘਰ ਘਰ ਕੈਂਸਰ ਵਾੜ ਰਿਹਾ। ਭਰਾਵੋ, ਰਿਪੋਰਟਾਂ ਆ ਰਹੀਆਂ ਲਗਾਤਾਰ ਕਿ ਜਿਹੜਾ ਪਾਣੀ ਇਸ ਵੇਲੇ ਪੰਜਾਬ ਪੀ ਰਿਹਾ ਧਰਤੀ ਹੇਠੋਂ ਕੱਢ ਕੇ ਤੇ ਦਰਿਆਵਾਂ ਨਹਿਰਾਂ ਦੇ ਵਿੱਚੋਂ, ਜੇ ਇਹੀ ਪਾਣੀ ਪੰਜਾਬ ਪੀਂਦਾ ਰਿਹਾ ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੇ ਕੈਂਸਰ ਨਾਲ ਤੇ ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਨਾਲ ਮਰ ਜਾਣਾ। ਤੁਹਾਡੇ ਇੱਥੇ ਹਾਲਾਤ ਐਸੇ ਬਣ ਰਹੇ ਨੇ ਕਿ ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ। ਜੋ ਯੂਰੇਨੀਅਮ ਲਗਾਤਾਰ ਇਹ ਨਹਿਰਾਂ ਦਰਿਆਵਾਂ ਤੇ ਧਰਤੀ ਹੇਠਾਂ ਲਗਾਤਾਰ ਇਹ ਫੈਕਟਰੀਆਂ ਵਾਲੇ, ਡੈਂਗਾਂ ਵਾਲੇ, ਉਨਰੰਗਨ ਵਾਲੇ ਪਾ ਰਹੇ ਨੇ ਭਰਾਵੋ। ਦੁਨੀਆ ਦੇ ਵਿੱਚ ਬੰਦ ਨੇ, ਬੈਨ ਨੇ, ਭਾਰਤ ਦੇ ਵਿੱਚ ਬੈਨ ਨੇ, ਪਰ ਪੰਜਾਬ ਦੀ ਧਰਤੀ ਲੁਧਿਆਣੇ ਦੇ ਵਿੱਚ ਹਜ਼ਾਰਾਂ ਡਾਈਂਗਾਂ ਇੱਥੇ ਜਿਹੜੀਆਂ ਇਹਨਾਂ ਨੇ ਲਾ ਰੱਖੀਆਂ, ਜਿਹੜੀਆਂ ਲਗਾਤਾਰ।